ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਹੈ ਆਪਣੀ ਪੰਜਾਬ ਜੀਕੇ ਦੀ ਕਲਾਸ ਨੰਬਰ ਅੱਠ। ਤਾਂ ਜਿਹੜੀ ਇਹ ਪੰਜਾਬ ਜੀਕੇ ਦੀ ਕਲਾਸ ਹੈ, ਇਸ ਦੇ ਵਿੱਚ ਆਪਾਂ ਥਿਊਰੀ ਕਲਾਸਿਸ ਜਿਹੜੀਆਂ ਨੇ ਸਟਾਰਟ ਕੀਤੀਆਂ ਹੋਈਆਂ ਨੇ ਪੰਜਾਬ ਜੀਕੇ ਦੀਆਂ ਫੋਰ ਪੰਜਾਬ ਪੁਲਿਸ, ਠੀਕ ਹੈ। ਤਾਂ ਅੱਜ ਆਪਣੀ ਕਲਾਸ ਨੰਬਰ ਉਹਦੀ ਅੱਠ ਹੈ। ਤੇ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਪੜ੍ਹਿਆ ਸੀ ਔਰ ਅੱਜ ਦਾ ਜਿਹੜਾ ਆਪਣਾ ਟੌਪਿਕ ਸੀ ਉਹ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਔਰ ਹਜੇ ਤੱਕ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਇਹਦੀ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਹੀ ਆਪਣਾ ਅੱਜ ਦਾ ਪਹਿਲਾ ਟੌਪਿਕ ਜੋ ਹੈ ਉਹ ਹੈ ਆਪਣੇ ਕੋਲ ਨਿਰੰਕਾਰੀ ਮੂਵਮੈਂਟ। ਯਾਨੀ ਕਿ ਅੱਜ ਦੇ ਟੌਪਿਕ ਜਿਹੜਾ ਆਪਣਾ ਰਹਿਣ ਵਾਲਾ ਹੈ, ਅੱਜ ਦਾ ਜਿਹੜਾ ਆਪਣੇ ਕੋਲੇ ਕਲਾਸ ਹੈ ਉਹ ਆਪਣੀ ਮੂਵਮੈਂਟਸ ਤੇ, ਠੀਕ ਹੈ, ਜਿਹੜੀਆਂ ਵੀ ਕੋਈ ਮੂਵਮੈਂਟਸ ਹੋਈਆਂ ਸੀ ਉਹਨਾਂ ਤੇ, ਔਰ ਅੱਜ ਦਾ ਪੰਜਾਬ ਜੋ ਹੈ ਆਪਣਾ, ਠੀਕ ਹੈ, ਮਾਡਰਨ ਪੰਜਾਬ, ਉਹ ਕਿਵੇਂ ਬਣਿਆ ਸੀ, ਕਦੋਂ ਬਣਿਆ ਸੀ, ਠੀਕ ਹੈ, ਕੌਣ ਕੌਣ ਉਹਦੇ ਪਹਿਲੇ ਸੀਐਮ ਰਹੇ ਸੀਗੇ, ਜਾਂ ਫਿਰ ਅੱਜ ਦੇ ਪੰਜਾਬ ਦੇ ਵਿੱਚ ਆਪਣੇ ਕਿੰਨੇ ਪਾਰਟ ਨੇ, ਕਿਸ ਤਰੀਕੇ ਨਾਲ ਉਹ ਜਿਹੜਾ ਉੱਭਰਿਆ ਹੋਇਆ ਹੈ, ਉਸ ਦੇ ਬਾਰੇ ਆਪਾਂ ਗੱਲ ਕਰਾਂਗੇ। ਤਾਂ ਫਸਟਲੀ ਟੌਪਿਕ ਹੈ ਆਪਣੇ ਕੋਲੇ ਨਿਰੰਕਾਰੀ ਮੂਵਮੈਂਟ। ਤਾਂ ਨਿਰੰਕਾਰੀ ਮੂਵਮੈਂਟ ਜੋ ਸੀਗੀ ਇਹ ਅਠਾਰਾਂ ਸੌ ਚਾਲੀ ਦੇ ਵਿੱਚ ਬਣੀ ਸੀ, ਠੀਕ ਹੈ। ਨਿਰੰਕਾਰੀ ਮੂਵਮੈਂਟ ਜੋ ਸੀ ਅਠਾਰਾਂ ਸੌ ਚਾਲੀ ਵਿੱਚ ਇਸ ਨੂੰ ਸ਼ੁਰੂ ਕੀਤਾ ਗਿਆ ਸੀ, ਉਦੋਂ ਬਣੀ ਸੀ। ਫਾਊਂਡਰ ਕੌਣ ਸੀ ਇਹਦੇ, ਕਿੰਨ- ਕਿਸ ਨੇ ਸ਼ੁਰੂ ਕੀਤਾ ਸੀ? ਤਾਂ ਬਾਬਾ ਦਿਆਲ ਸਿੰਘ ਜੀ ਦੁਆਰਾ ਇਸ ਨੂੰ ਫਾਊਂਡ ਕੀਤਾ ਗਿਆ ਸੀ, ਠੀਕ ਹੈ। ਰੀਜ਼ਨ ਕੀ ਸੀਗਾ ਇਸ ਨਿਰੰਕਾਰੀ ਮੂਵਮੈਂਟ ਨੂੰ ਬਣਾਉਣ ਦਾ? ਤਾਂ ਪਿਉਰੀਫਿਕੇਸ਼ਨ ਆਫ ਰਿਟਰਨਸ। ਤਾਂ ਪਿਉਰੀਫਿਕੇਸ਼ਨ ਆਫ ਰਿਟਰਨਸ ਜਿਹੜਾ ਸੀਗਾ ਉਹ ਇਸ ਦਾ ਰੀਜ਼ਨ ਸੀਗਾ। ਇਸੇ ਕਰਕੇ ਇਸ ਨੂੰ ਜਿਹੜਾ ਸੀ ਨਿਰੰਕਾਰੀ ਮੂਵਮੈਂਟ ਨੂੰ ਬਣਾਇਆ ਗਿਆ ਸੀ, ਸ਼ੁਰੂ ਕੀਤਾ ਗਿਆ ਸੀ ਅਠਾਰਾਂ ਸੌ ਚਾਲੀ ਦੇ ਵਿੱਚ, ਠੀਕ ਹੈ। ਤਾਂ ਅਗਰ ਆਪਾਂ ਗੱਲ ਕਰੀਏ ਬਾਬਾ ਦਿਆਲ ਸਿੰਘ ਜੀ ਦੇ ਬਾਰੇ, ਤਾਂ ਬਾਬਾ ਦਿਆਲ ਸਿੰਘ ਜੀ ਦਾ ਜਨਮ ਜਿਹੜਾ ਸੀਗਾ ਉਹ ਸਤਾਰਾਂ ਸੌ ਤਿਰਾਸੀ ਈਸਵੀ ਦੇ ਵਿੱਚ ਹੋਇਆ ਸੀ, ਠੀਕ ਹੈ। ਕਿਉਂਕਿ ਹੁਣ ਆਪਾਂ ਗੱਲ ਕਰ ਰਹੇ ਹਾਂ ਦਿਆਲ ਸਿੰਘ ਜੀ ਦੇ ਬਾਰੇ, ਬਾਬਾ ਦਿਆਲ ਸਿੰਘ ਜੀ ਬਾਰੇ। ਤਾਂ ਬਾਬਾ ਦਿਆਲ ਸਿੰਘ ਜੀ ਦਾ ਜਨਮ ਜਿਹੜਾ ਸੀਗਾ, ਜਨਮ ਜੋ ਸੀਗਾ ਸਤਾਰਾਂ ਸੌ ਤਿਰਾਸੀ ਈਸਵੀ ਦੇ ਵਿੱਚ ਹੋਇਆ ਸੀ, ਠੀਕ ਹੈ। ਔਰ ਇਹਨਾਂ ਦੀ ਡੈਥ ਜਿਹੜੀ ਹੈ ਉਹ ਤੀਹ ਜਨਵਰੀ ਅਠਾਰਾਂ ਸੌ ਪਚਵੰਜਾ ਦੇ ਵਿੱਚ ਹੁੰਦੀ ਹੈ। ਔਰ ਇਹਨਾਂ ਦੀ ਡੈਥ ਜਿਹੜੀ ਹੈ ਅਠਾਰਾਂ ਸੌ ਪਚਵੰਜਾ ਦੇ ਵਿੱਚ, ਤੀਹ ਜਨਵਰੀ ਅਠਾਰਾਂ ਸੌ ਪਚਵੰਜਾ ਦੇ ਵਿੱਚ ਹੋ ਜਾਂਦੀ ਹੈ। ਔਰ ਜਦੋਂ ਇਹਨਾਂ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਹੁੰਦਾ ਹੈ ਨਿਰੰਕਾਰੀ ਮੂਵਮੈਂਟ ਨੂੰ ਜੋ ਸੰਭਾਲਦਾ ਹੈ ਉਹ ਇਹਨਾਂ ਦਾ ਵੱਡਾ ਪੁੱਤਰ ਜੋ ਹੁੰਦਾ ਹੈ ਉਹ ਸੰਭਾਲਦਾ ਹੈ। ਯਾਨੀ ਕਿ ਇਸ ਤੋਂ ਬਾਅਦ ਨਿਰੰਕਾਰੀ ਮੂਵਮੈਂਟ ਦੀ ਜਿਹੜੀ ਗੁਰਗੱਦੀ ਹੁੰਦੀ ਹੈ, ਠੀਕ ਹੈ, ਉਹ ਕਿਸ ਨੂੰ ਦੇ ਦਿੱਤੀ ਜਾਂਦੀ ਹੈ? ਇਹਨਾਂ ਦੇ ਵੱਡੇ ਪੁੱਤਰ ਨੂੰ ਦੇ ਦਿੱਤੀ ਜਾਂਦੀ ਹੈ, ਜਿਸ ਦਾ ਨਾਮ ਹੁੰਦਾ ਹੈ ਜੀ ਬਾਬਾ ਦਰਬਾਰਾ ਸਿੰਘ, ਠੀਕ ਹੈ, ਬਾਬਾ ਦਰਬਾਰਾ ਸਿੰਘ। ਤਾਂ ਜਿਹੜਾ ਇਹਨਾਂ ਦਾ ਵੱਡਾ ਪੁੱਤਰ ਹੁੰਦਾ ਹੈ, ਇਹਨਾਂ ਤੋਂ ਬਾਅਦ ਗੁਰਗੱਦੀ ਜਿਹੜੀ ਹੁੰਦੀ ਹੈ ਉਹ ਉਹਨਾਂ ਨੂੰ ਦਿੱਤੀ ਜਾਂਦੀ ਹੈ, ਜਿਨ੍ਹਾਂ ਦਾ ਨਾਮ ਸੀਗਾ ਬਾਬਾ ਜਿਹੜਾ ਸੀਗਾ ਦਰਬਾਰਾ ਸਿੰਘ। ਤਾਂ ਬਾਬਾ ਦਰਬਾਰਾ ਸਿੰਘ ਜੀ ਜਿਹੜੇ ਨੇ ਉਹ ਅਠਾਰਾਂ ਸੌ ਪਚਵੰਜਾ ਤੋਂ ਜਿਹੜਾ ਹੈ ਨਿਰੰਕਾਰੀ ਮੂਵਮੈਂਟ ਦੇ, ਠੀਕ ਹੈ, ਨਿਰੰਕਾਰੀ ਮੂਵਮੈਂਟ ਦੀ ਗੁਰਗੱਦੀ ਨੂੰ ਸਾਂਭਦੇ ਹਨ। ਔਰ ਉਸ ਤੋਂ ਬਾਅਦ ਕਦੋਂ ਤੱਕ ਸਾਂਭਦੇ ਹਨ? ਤਾਂ ਇਹ ਅਠਾਰਾਂ ਸੌ ਸੱਤਰ ਤੱਕ ਇਸ ਗੁਰਗੱਦੀ ਨੂੰ ਸਾਂਭਦੇ ਹਨ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪਣੀ ਦੂਸਰੀ ਮੂਵਮੈਂਟ ਦੇ ਬਾਰੇ, ਜੋ ਸੀ ਨਾਮਧਾਰੀ ਮੂਵਮੈਂਟ। ਤਾਂ ਨਾਮਧਾਰੀ ਮੂਵਮੈਂਟ ਨੂੰ ਕਦੋਂ ਸਟਾਰਟ ਕੀਤਾ ਗਿਆ ਸੀ? ਅਠਾਰਾਂ ਸੌ ਸਤਵੰਜਾ ਦੇ ਵਿੱਚ। ਨਾਮਧਾਰੀ ਮੂਵਮੈਂਟ ਨੂੰ ਅਠਾਰਾਂ ਸੌ ਸਤਵੰਜਾ ਦੇ ਵਿੱਚ ਸਟਾਰਟ ਕੀਤਾ ਗਿਆ। ਤਾਂ ਇਸੇ ਮੂਵਮੈਂਟ ਨੂੰ ਹੀ ਆਪਾਂ ਕੂਕਾ ਮੂਵਮੈਂਟ ਦੇ ਨਾਮ ਵਜੋਂ ਵੀ ਜਾਣਦੇ ਹਾਂ, ਕਿਉਂਕਿ ਜ਼ਿਆਦਾਤਰ ਆਪਾਂ ਨੂੰ ਇਹ ਨਾਮ ਦੇਖਣ ਨੂੰ ਨਹੀਂ ਮਿਲੇਗਾ, ਜ਼ਿਆਦਾਤਰ ਆਪਾਂ ਨੂੰ ਇਹ ਨਾਮ ਦੇਖਣ ਨੂੰ ਮਿਲੇਗਾ, ਯਾਨੀ ਕਿ ਕੂਕਾ ਮੂਵਮੈਂਟ। ਤਾਂ ਨਾਮਧਾਰੀ ਮੂਵਮੈਂਟ ਨੂੰ ਹੀ ਆਪਾਂ ਕੂਕਾ ਮੂਵਮੈਂਟ ਦੇ ਨਾਮ ਨਾਲ ਜਾਣਦੇ ਹਾਂ, ਜਿਸ ਨੂੰ ਕਿਸਨੇ ਜਿਹੜਾ ਸੀਗਾ ਸ਼ੁਰੂ ਕੀਤਾ ਸੀ? ਬਾਬਾ ਬਾਲਕ ਸਿੰਘ ਜੀ ਦੁਆਰਾ ਇਸ ਨੂੰ ਸ਼ੁਰੂ ਕੀਤਾ ਗਿਆ ਸੀ। ਬਾਬਾ ਬਾਲਕ ਸਿੰਘ ਜੀ ਦੁਆਰਾ ਇਸ ਨੂੰ ਸ਼ੁਰੂ ਕੀਤਾ ਗਿਆ ਸੀ। ਔਰ ਇਹਨਾਂ ਤੋਂ ਬਾਅਦ ਜਿਹੜੀ ਇਸ ਦੀ ਗੁਰਗੱਦੀ ਸਾਂਭੀ ਸੀਗੀ ਉਹ ਸਾਂਭੀ ਜੀ ਜੀ ਬਾਬਾ ਰਾਮ ਸਿੰਘ ਜੀ ਦੁਆਰਾ, ਠੀਕ ਹੈ। ਬਾਬਾ ਬਾਲਕ ਸਿੰਘ ਜੀ ਦੇ ਬਾਬਾ ਬਾਲਕ ਸਿੰਘ ਜੀ ਤੋਂ ਬਾਅਦ ਜਿਹੜੀ ਨਾਮਧਾਰੀ ਮੂਵਮੈਂਟ ਦੀ ਗੁਰਗੱਦੀ ਸੀਗੀ, ਉਹ ਬਾਬਾ ਰਾਮ ਸਿੰਘ ਜੀ ਦੁਆਰਾ ਸਾਂਭੀ ਗਈ ਸੀ। ਤਾਂ ਚੱਲਦੇ ਹਾਂ ਆਪਣੇ ਨੈਕਸਟ ਤੇ। ਤਾਂ ਨੈਕਸਟ ਟੌਪਿਕ ਜਿਹੜਾ ਆਪਣੇ ਕੋਲ ਹੈ, ਉਹ ਹੈ ਰਾਧਾ ਸੁਆਮੀ ਮੂਵਮੈਂਟ। ਤਾਂ ਰਾਧਾ ਸੁਆਮੀ ਮੂਵਮੈਂਟ ਜਿਹੜੀ ਸੀ, ਇਹਦੇ ਫਾਊਂਡਰ ਕੌਣ ਰਹੇ ਸੀਗੇ? ਹਿੰਦੂ ਬੈਂਕਰ। ਕੌਣ ਸੀਗੇ ਜੀ? ਹਿੰਦੂ ਬੈਂਕਰ ਸ਼ਿਵਦਿਆਲ ਆਗਰਾ, ਸ਼ਿਵਦਿਆਲ ਆਫ ਆਗਰਾ। ਤਾਂ ਇਹ ਜਿਹੜੇ ਸੀਗੇ, ਇਹ ਰਾਧਾ ਸੁਆਮੀ ਮੂਵਮੈਂਟ ਦੇ ਫਾਊਂਡਰ ਸਨ। ਕੁਝ ਕੁ ਮੂਵਮੈਂਟਸ ਨੇ ਜਿਹੜੀਆਂ ਆਪਾਂ ਪਹਿਲਾਂ ਦੋ ਪੜ੍ਹੀਆਂ ਜਾਂ ਫਿਰ ਇੱਕ ਅੱਧੀ ਕੋਈ ਹੋਰ ਹੋਊਗੀ, ਉਹ ਜਿਹੜੀਆਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਉਹਨਾਂ ਬਾਰੇ ਆਪਾਂ ਜ਼ਿਆਦਾ ਗੱਲਬਾਤ ਕਰਾਂਗੇ। ਅਦਰਵਾਈਜ਼ ਜਿਹੜੀਆਂ ਮੂਵਮੈਂਟਸ, ਕਿਉਂਕਿ ਆਪਾਂ ਸਾਰੀਆਂ ਪੜ੍ਹਨੀਆਂ ਨੇ, ਬਟ ਜਿਹੜੀਆਂ ਜ਼ਿਆਦਾ ਜ਼ਰੂਰੀ ਨਹੀਂ ਹੈ, ਜ਼ਿਆਦਾ ਇੰਪੋਰਟੈਂਟ ਨਹੀਂ ਹੈ, ਉਹਨਾਂ ਬਾਰੇ ਜਸਟ ਆਪਾਂ ਫਾਊਂਡਰਸ, ਠੀਕ ਹੈ, ਕਦੋਂ ਫਾਊਂਡ ਹੋਈਆਂ ਜਾਂ ਕਦੋਂ ਕਿਸ ਨੇ ਉਸਨੂੰ ਫਾਊਂਡ ਕੀਤਾ, ਤਾਂ ਉਹਦੇ ਬਾਰੇ ਆਪਾਂ ਜਾਣਕਾਰੀ ਰੱਖਾਂਗੇ, ਠੀਕ ਹੈ। ਨੈਕਸਟ ਆਪਣੇ ਕੋਲ ਆ ਜਾਂਦੀ ਹੈ ਜੀ ਸਿੰਘ ਸਭਾ ਮੂਵਮੈਂਟ। ਤਾਂ ਇਹ ਦੋਨੋਂ ਮੂਵਮੈਂਟ, ਸਿੰਘ ਸਭਾ ਮੂਵਮੈਂਟ ਦੋਨੋਂ ਆਪਣੇ ਲਈ ਇੰਪੋਰਟੈਂਟ ਹੈਗੀਆਂ ਨੇ, ਠੀਕ ਹੈ। ਤਾਂ ਸਿੰਘ ਸਭਾ ਮੂਵਮੈਂਟ ਦੋ ਵਾਰ ਜਿਹੜੀ ਇਹ ਮੂਵਮੈਂਟ ਬਣਦੀ ਹੈ। ਇੱਕ ਸਿੰਘ ਸਭਾ ਮੂਵਮੈਂਟ ਬਣਦੀ ਹੈ ਐਟ ਲਾਹੌਰ, ਸੌਰੀ, ਅੰਮ੍ਰਿਤਸਰ, ਠੀਕ ਹੈ। ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਦੋਂ ਇਹ ਮੂਵਮੈਂਟ ਬਣਦੀ ਹੈ, ਉਦੋਂ ਪਹਿਲੀ ਮੀਟਿੰਗ ਇਹਦੀ ਹੁੰਦੀ ਹੈ ਤੀਹ ਜੁਲਾਈ ਅਠਾਰਾਂ ਸੌ ਤਿਹੱਤਰ ਦੇ ਵਿੱਚ, ਯਾਨੀ ਕਿ ਜਿਹੜੀ ਸਿੰਘ ਸਭਾ ਮੂਵਮੈਂਟ ਸੀਗੀ, ਜਦੋਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਣਦੀ, ਉਦੋਂ ਅਠਾਰਾਂ ਸੌ ਤਿਹੱਤਰ ਦੇ ਵਿੱਚ ਬਣਦੀ ਹੈ। ਔਰ ਇਹੀ ਸਿੰਘ ਸਭਾ ਮੂਵਮੈਂਟ ਜਿਹੜੀ ਹੈਗੀ ਹੈ, ਜਦੋਂ ਲਾਹੌਰ ਦੇ ਵਿੱਚ ਕ੍ਰੀਏਟ ਹੁੰਦੀ ਹੈ, ਬਣਦੀ ਹੈ, ਤਾਂ ਉਹ ਬਣਦੀ ਹੈ ਜੀ ਨਵੰਬਰ ਅਠਾਰਾਂ ਸੌ ਉਨਾਸੀ ਦੇ ਵਿੱਚ, ਜਿਹਨੂੰ ਫਾਊਂਡ ਕੌਣ ਕਰਦਾ ਹੈ? ਪ੍ਰੋਫੈਸਰ ਗੁਰਮੁਖ ਸਿੰਘ ਜੀ, ਠੀਕ ਹੈ। ਜਿਹਨੂੰ ਫਾਊਂਡ ਕੌਣ ਕਰਦਾ ਹੈ? ਪ੍ਰੋਫੈਸਰ ਗੁਰਮੁਖ ਸਿੰਘ ਜੀ। ਤਾਂ ਉਸ ਤੋਂ ਬਾਅਦ ਇੱਕ ਚੀਫ ਖਾਲਸਾ ਦੀਵਾਨ ਸਜਦਾ ਜੀ, ਠੀਕ ਹੈ। ਚੀਫ ਖਾਲਸਾ ਦੀਵਾਨ ਬਣਦਾ ਹੈ ਉੱਨੀ ਸੌ ਦੋ ਦੇ ਵਿੱਚ। ਤਾਂ ਇਹ ਦੀਵਾਨ ਜਿਹੜਾ ਹੁੰਦਾ, ਇਹ ਕੋਈ ਅਲੱਗ ਨਹੀਂ ਹੁੰਦਾ। ਇਹ ਕੀ ਹੁੰਦਾ ਹੈ? ਸਿੰਘ ਸਭਾ ਮੂਵਮੈਂਟ ਐਟ ਲਾਹੌਰ ਤੇ ਅਤੇ ਸਿੰਘ ਸਭਾ ਮੂਵਮੈਂਟ ਐਟ ਜਿਹੜੀ ਅੰਮ੍ਰਿਤਸਰ, ਠੀਕ ਹੈ। ਅੰਮ੍ਰਿਤਸਰ ਸਾਹਿਬ ਔਰ ਲਾਹੌਰ ਮੂਵਮੈਂਟ, ਜਿਹੜੀਆਂ ਦੋਨੋਂ ਸਿੰਘ ਸਭਾ ਮੂਵਮੈਂਟ ਸੀ, ਉਹਨਾਂ ਨੂੰ ਮਰਜ ਕਰਕੇ, ਯਾਨੀ ਕਿ ਉਹਨਾਂ ਨੂੰ ਇਕੱਠੀਆਂ ਕਰਕੇ ਇੱਕ ਅਲੱਗ ਤੋਂ ਮੂਵਮੈਂਟ, ਯਾਨੀ ਕਿ ਇੱਕ ਦੀਵਾਨ ਸਜਾਇਆ ਜਾਂਦਾ। ਉਹਨਾਂ ਦੋਵਾਂ ਮੂਵਮੈਂਟਸ ਨੂੰ ਇਕੱਠੀਆਂ ਕਰਕੇ ਉਸ ਨੂੰ ਕਹਿੰਦੇ ਆਪਾਂ ਚੀਫ ਖਾਲਸਾ ਮੂਵਮੈਂਟ, ਜਿਹੜਾ ਕਿ ਦੋਨੋਂ ਸਿੰਘ ਸਭਾ ਨੂੰ ਮਿਲਾ ਕੇ ਬਣਾਇਆ ਗਿਆ ਸੀ ਉੱਨੀ ਸੌ ਦੋ ਦੇ ਵਿੱਚ। ਨੈਕਸਟ ਹੈ ਆਪਣੇ ਕੋਲ ਅਕਾਲੀ ਮੂਵਮੈਂਟ। ਤਾਂ ਅਕਾਲੀ ਮੂਵਮੈਂਟ ਜਿਹੜੀ ਸੀਗੀ, ਉਹ ਉੱਨੀ ਸੌ ਵੀਹ ਦੇ ਵਿੱਚ ਸ਼ੁਰੂ ਹੋਈ ਸੀ, ਠੀਕ ਹੈ। ਅਕਾਲੀ ਮੂਵਮੈਂਟ ਜਿਹੜੀ ਸੀਗੀ, ਉਹ ਉੱਨੀ ਸੌ ਵੀਹ ਦੇ ਵਿੱਚ ਸ਼ੁਰੂ ਹੋਈ, ਜਿਸ ਦੇ ਵਿੱਚ ਆਪਣੇ ਕੋਲੇ ਗੁਰਦੁਆਰਾ ਰਿਫਾਰਮ ਮੂਵਮੈਂਟ ਵੀ ਆਪਾਂ ਇਹਨੂੰ ਕਹਿ ਦਿੰਦੇ ਹਾਂ। ਅਕਾਲੀ ਮੂਵਮੈਂਟ ਨੂੰ ਆਪਾਂ ਗੁਰਦੁਆਰਾ ਰਿਫਾਰਮ ਮੂਵਮੈਂਟ ਵੀ ਕਹਿ ਦਿੰਦੇ ਹਾਂ, ਜਿਸ ਦੇ ਤਹਿਤ, ਅਕਾਲੀ ਮੂਵਮੈਂਟ ਦੇ ਤਹਿਤ ਆਪਣੇ ਕੋਲੇ ਐਸਜੀਪੀਸੀ ਦੀ ਸਥਾਪਨਾ ਕੀਤੀ ਗਈ ਸੀ, ਠੀਕ ਹੈ। ਅਕਾਲੀ ਮੂਵਮੈਂਟ ਦੇ ਤਹਿਤ, ਜਿਹਨੂੰ ਆਪਾਂ ਗੁਰਦੁਆਰਾ ਰਿਫਾਰਮ ਆਫ ਮੂਵਮੈਂਟ ਵੀ ਕਹਿ ਦਿੰਦੇ ਹਾਂ, ਠੀਕ ਹੈ। ਤਾਂ ਇਸੇ ਦੁਆਰਾ ਹੀ ਕੀ ਸੀਗਾ, ਐਸਜੀਪੀਸੀ ਦੀ ਸਥਾਪਨਾ ਕੀਤੀ ਗਈ ਸੀ। ਤਾਂ ਐਸਜੀਪੀਸੀ ਦੀ ਸਥਾਪਨਾ ਜਿਹੜੀ ਸੀਗੀ, ਉਹ ਆਪਣੇ ਕੋਲੇ ਹੁੰਦੀ ਹੈ ਜੀ ਉੱਨੀ ਸੌ ਵੀਹ ਦੇ ਵਿੱਚ, ਠੀਕ ਹੈ। ਉੱਨੀ ਸੌ ਵੀਹ ਦੇ ਵਿੱਚ, ਯਾਨੀ ਕਿ ਆਪਣੇ ਕੋਲ ਕੀ ਹੁੰਦਾ, ਉੱਨੀ ਸੌ ਵੀਹ ਦੇ ਵਿੱਚ ਪਹਿਲਾਂ ਆਪਣੇ ਕੋਲ ਐਸਜੀਪੀਸੀ ਬਣਦੀ ਹੈ, ਠੀਕ ਹੈ। ਉੱਨੀ ਸੌ ਵੀਹ ਦੇ ਵਿੱਚ ਐਸਜੀਪੀਸੀ ਬਣਦੀ ਹੈ। ਉਸ ਤੋਂ ਬਾਅਦ ਐਸਜੀਪੀਸੀ ਨੂੰ ਸਰਕਾਰ ਦੁਆਰਾ ਰਜਿਸਟਰ ਕਰਵਾਇਆ ਜਾਂਦਾ। ਕਦੋਂ? ਤੀਹ ਅਪ੍ਰੈਲ ਉੱਨੀ ਸੌ ਇੱਕੀ ਦੇ ਵਿੱਚ। ਤੀਹ ਅਪ੍ਰੈਲ ਉੱਨੀ ਸੌ ਇੱਕੀ ਦੇ ਵਿੱਚ ਐਸਜੀਪੀਸੀ ਜਦੋਂ ਰਜਿਸਟਰ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਦੋਂ ਰਜਿਸਟਰ ਹੋ ਗਈ ਤਾਂ ਐਸਜੀਪੀਸੀ ਐਕਟ ਬਣ ਜਾਂਦਾ ਹੈ, ਠੀਕ ਹੈ। ਤਾਂ ਐਸਜੀਪੀਸੀ ਐਕਟ ਜਿਹੜਾ ਹੁੰਦਾ, ਇਹ ਉੱਨੀ ਸੌ ਪੱਚੀ ਦੇ ਵਿੱਚ ਬਣਦਾ, ਜਦੋਂ ਕੀ ਹੁੰਦਾ, ਇਹ ਅਨਾਉਂਸ ਕੀਤਾ ਜਾਂਦਾ ਕਿ ਜਿਹੜੀ ਐਸਜੀਪੀਸੀ ਹੈ, ਕੋਈ ਵੀ ਜਿਹੜਾ ਪੰਜਾਬ ਦੇ ਵਿੱਚ ਗੁਰਦੁਆਰਾ ਜਾਂ ਉਸ ਤੋਂ ਬਾਹਰ ਗੁਰਦੁਆਰਾ ਆਉਂਦਾ ਹੈ, ਠੀਕ ਹੈ, ਗੁਰਦੁਆਰੇ ਸਾਹਿਬ ਆਉਂਦੇ ਨੇ, ਤਾਂ ਉਹ ਜਿਹੜੇ ਸਾਰੇ ਹੋਣਗੇ ਐਸਜੀਪੀਸੀ ਦੇ ਅੰਡਰ ਆਉਣਗੇ, ਠੀਕ ਹੈ। ਤਾਂ ਐਸਜੀਪੀਸੀ ਜਿਹੜੀ ਹੈ, ਇਸ ਦੇ ਅੰਡਰ ਸਾਰੇ ਗੁਰਦੁਆਰੇ ਸਾਹਿਬ ਆਉਣਗੇ। ਤਾਂ ਇਹੀ ਜਿਹੜਾ ਸੀਗਾ, ਕਦੋਂ ਕਿਹਾ ਗਿਆ ਸੀ, ਕਦੋਂ ਅਨਾਉਂਸ ਕੀਤਾ ਗਿਆ ਸੀ? ਐਸਜੀਪੀਸੀ ਐਕਟ ਉੱਨੀ ਸੌ ਪੱਚੀ ਦੇ ਤਹਿਤ। ਔਰ ਜਿਹੜੇ ਪਹਿਲੇ ਇਲੈਕਸ਼ਨ ਸੀਗੇ ਐਸਜੀਪੀਸੀ ਦੇ, ਉਹ ਉੱਨੀ ਸੌ ਛੱਬੀ ਦੇ ਵਿੱਚ ਹੋਏ ਸੀ।
ਠੀਕ ਹੈ, ਉੱਨੀ ਸੌ ਛੱਬੀ ਦੇ ਵਿੱਚ ਪਹਿਲੇ ਇਲੈਕਸ਼ਨ ਜਿਹੜੇ ਸੀਗੇ ਉਹ ਹੋਏ ਸੀ। ਤਾਂ ਐਸਜੀਪੀਸੀ ਦੀ ਅਗਰ ਫੁੱਲ ਫਾਰਮ ਦੀ ਗੱਲ ਕਰੀਏ ਤਾਂ ਆਪਣੇ ਕੋਲ ਇਹ ਤੁਹਾਨੂੰ ਪਤਾ ਹੀ ਹੋਏਗਾ, ਕਿਉਂਕਿ ਇਹਦੇ ਬਾਰੇ ਤਾਂ ਇੰਨਾ ਤਾਂ ਆਪਾਂ ਨੂੰ ਪਤਾ ਹੋਏਗਾ ਹੀ, ਠੀਕ ਹੈ, ਕਿ ਐਸਜੀਪੀਸੀ ਦੀ ਫੁੱਲ ਫਾਰਮ ਕੀ ਹੈ। ਤਾਂ ਐਸਜੀਪੀਸੀ ਦੀ ਫੁੱਲ ਫਾਰਮ ਜਿਹੜੀ ਸੀਗੀ ਉਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਠੀਕ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਐਸਜੀਪੀਸੀ ਦੀ ਫੁੱਲ ਫਾਰਮ ਹੈ, ਜਿਹੜੀ ਕਿ ਜਿਸ ਦੇ ਅੰਦਰ ਕਿ ਪੰਜਾਬ ਦੇ ਸਾਰੇ ਗੁਰਦੁਆਰੇ ਗੁਰਦੁਆਰਾ ਸਾਹਿਬ ਨੇ ਜਿਹੜੇ ਉਹ ਆਉਂਦੇ ਹਨ, ਠੀਕ ਹੈ। ਉਸ ਤੋਂ ਬਾਅਦ ਕੀ ਹੈ? ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਇਹਨਾਂ ਤੋਂ ਬਾਅਦ ਜਿਹੜਾ ਹੈ ਆਪਣੇ ਕੋਲ ਉੱਨੀ ਸੌ ਉੱਨੀ ਸੌ ਜਿਹੜਾ ਸੀਗਾ ਪੰਤਾਲੀ ਦੇ ਵਿੱਚ ਆ ਕੇ, ਠੀਕ ਹੈ, ਉੱਨੀ ਸੌ ਸੰਤਾਲੀ ਦੇ ਵਿੱਚ ਆ ਕੇ, ਠੀਕ ਹੈ, ਉੱਨੀ ਸੌ ਸੰਤਾਲੀ ਦੇ ਵਿੱਚ ਪੰਦਰਾਂ ਅਗਸਤ ਨੂੰ ਜਿਹੜਾ ਹੈ ਆਪਣਾ ਦੇਸ਼ ਜਿਹੜਾ ਹੈ ਉਹ ਆਜ਼ਾਦ ਹੋ ਜਾਂਦਾ ਹੈ, ਠੀਕ ਹੈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਆਪਣਾ ਭਾਰਤ ਹੈ ਉਹ ਆਜ਼ਾਦ ਹੋ ਜਾਂਦਾ ਹੈ। ਤਾਂ ਉਸਦੇ ਆਜ਼ਾਦ ਹੋਣ ਦੇ ਬਾਅਦ ਸਤਾਰਾਂ ਅਗਸਤ, ਠੀਕ ਹੈ, ਦੋ ਦਿਨ ਬਾਅਦ ਸਤਾਰਾਂ ਅਗਸਤ ਨੂੰ ਭਾਰਤ ਅਤੇ ਪਾਕਿਸਤਾਨ ਵਿੱਚ ਬਾਰਡਰ ਲਾਈਨ ਖਿੱਚੀ ਜਾਂਦੀ ਹੈ, ਕਿਉਂਕਿ ਜਦੋਂ ਜਦੋਂ ਆਪਣਾ ਭਾਰਤ ਜੋ ਹੁੰਦਾ ਹੈ ਉਹ ਆਜ਼ਾਦ ਹੁੰਦਾ ਹੈ, ਸੋ ਉਸ ਟਾਈਮ 'ਤੇ ਕੀ ਹੁੰਦਾ ਹੈ, ਭਾਰਤ ਅਤੇ ਪਾਕਿਸਤਾਨ ਵੀ ਦੋਨੋਂ ਅਲੱਗ-ਅਲੱਗ ਹੋ ਜਾਂਦੇ ਨੇ, ਇਹਨਾਂ ਦੇ ਵਿੱਚ ਵੀ ਵੰਡ ਹੋ ਜਾਂਦੀ ਹੈ। ਅਤੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿਹੜੀ ਲਾਈਨ ਖਿੱਚੀ ਜਾਂਦੀ ਹੈ ਉਹ ਸਤਾਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ ਖਿੱਚੀ ਜਾਂਦੀ ਹੈ, ਜਿਸ ਨੂੰ ਆਪਾਂ ਰੈੱਡ ਕਲਿਫ ਨਾਮ ਦੇ ਨਾਲ ਜਾਣਦੇ ਹਾਂ, ਜਿਸ ਨੂੰ ਆਪਾਂ ਰੈੱਡ ਕਲਿਫ ਨਾਮ ਦੇ ਨਾਲ ਜਾਣਦੇ ਹਾਂ। ਤਾਂ ਉਸ ਤੋਂ ਬਾਅਦ ਇਹਨਾਂ ਦੀ ਵੰਡ ਤੋਂ ਬਾਅਦ ਕੀ ਹੁੰਦਾ ਹੈ, ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਆਪਣਾ ਜਿਹੜਾ ਭਾਰਤ ਹੈ ਉਹ ਅਲੱਗ ਹੋ ਜਾਂਦਾ ਹੈ ਅਤੇ ਪੰਜਾਬ ਜਿਹੜੀ ਹੁੰਦੀ ਹੈ ਆਪਣੀ ਇੱਕ ਅਲੱਗ ਜਿਹੜੀ ਹੈ ਇੱਕ ਸਟੇਟ ਬਣਦੀ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਬਾਅਦ ਛੇ ਸਾਲ ਤੱਕ ਪੰਜਾਬ ਦੀ ਰਾਜਧਾਨੀ ਜਿਹੜੀ ਹੈ ਉਹ ਸ਼ਿਮਲਾ ਰਹਿੰਦੀ ਹੈ। ਤਾਂ ਅੱਧਿਆਂ ਨੂੰ ਇਹੀ ਜਿਹੜੀ ਹੋਏਗੀ, ਜੇ ਅਗਰ ਅਧੂਰੀ ਜਾਣਕਾਰੀ ਹੈ ਤਾਂ ਉਹਨਾਂ ਨੂੰ ਇਹੀ ਪਤਾ ਹੋਏਗਾ ਕਿ ਜਦੋਂ ਦਾ ਆਪਣਾ ਪੰਜਾਬ ਆਜ਼ਾਦ ਹੋਇਆ ਹੋਇਆ, ਠੀਕ ਹੈ, ਆਜ਼ਾਦੀ ਆਜ਼ਾਦੀ ਤੋਂ ਬਾਅਦ ਆਪਣੇ ਪੰਜਾਬ ਦੀ ਜਿਹੜੀ ਰਾਜਧਾਨੀ ਉਹ ਚੰਡੀਗੜ੍ਹ ਹੈ। ਤਾਂ ਚੰਡੀਗੜ੍ਹ ਨਹੀਂ, ਉੱਨੀ ਸੌ ਸੰਤਾਲੀ ਤੋਂ ਬਾਅਦ ਛੇ ਸਾਲ ਤੱਕ ਜਿਹੜੀ ਪੰਜਾਬ ਦੀ ਰਾਜਧਾਨੀ ਸੀ ਉਹ ਸ਼ਿਮਲਾ ਰਹੀ ਸੀ ਔਰ ਉਸ ਤੋਂ ਬਾਅਦ ਅੱਜ ਤੱਕ ਜਿਹੜੀ ਰਾਜਧਾਨੀ ਹੈ ਉਹ ਚੰਡੀਗੜ੍ਹ ਬਣੀ ਹੋਈ ਹੈ, ਠੀਕ ਹੈ। ਅੱਗੇ ਗੱਲ ਕਰੀਏ ਤਾਂ ਅੱਗੇ ਆਪਣੇ ਕੋਲ ਹੈ ਜੀ ਪੈਪਸੂ। ਤਾਂ ਪੈਪਸੂ ਕੀ ਸੀਗਾ? ਠੀਕ ਹੈ, ਪੈਪਸੂ ਬਾਰੇ ਆਪਾਂ ਸੁਣਿਆ ਤਾਂ ਹੋਏਗਾ ਪੈਪਸੂ, ਕਿਉਂਕਿ ਕਈ ਵਾਰ ਆਪਾਂ ਦੇਖਦੇ ਹਾਂ ਕਿ ਕਈ ਜਿਹੜੀਆਂ ਹੈਗੀਆਂ ਨੇ ਬੱਸਿਸ ਚੱਲਦੀਆਂ ਨੇ, ਗੌਰਮੈਂਟ ਬੱਸਿਸ, ਠੀਕ ਹੈ, ਉਹਨਾਂ ਦੇ ਉੱਪਰ ਵੀ ਪੈਪਸੂ ਲਿਖਿਆ ਹੁੰਦਾ, ਠੀਕ ਹੈ, ਪੈਪਸੂ ਲਿਖਿਆ ਹੁੰਦਾ, ਜਿਨ੍ਹਾਂ ਦੇ ਉੱਪਰ ਘੋੜੇ ਬਣੇ ਹੁੰਦੇ, ਨੀਲੇ ਰੰਗ ਦੀਆਂ ਜਿਹੜੀਆਂ ਬੱਸਾਂ ਚੱਲਦੀਆਂ ਸਰਕਾਰੀ, ਉਹਨਾਂ ਦੇ ਉੱਪਰ ਪੈਪਸੂ ਲਿਖਿਆ ਹੁੰਦਾ, ਠੀਕ ਹੈ। ਤਾਂ ਉਹ ਜਿਹੜਾ ਪੈਪਸੂ ਸੀਗਾ, ਠੀਕ ਹੈ, ਇਹ ਉਸੇ ਦੀ ਗੱਲ ਹੋ ਰਹੀ ਹੈ। ਪੈਪਸੂ ਜਿਹੜਾ ਸੀਗਾ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਵੰਡ ਹੋਈ, ਠੀਕ ਹੈ, ਤਾਂ ਕੀ ਹੁੰਦਾ, ਪੈਪਸੂ ਨਾਮ ਦੀ ਇੱਕ ਸਟੇਟ ਬਣਦੀ ਹੈ ਅਲੱਗ ਤੋਂ। ਕਦੋਂ? ਪੰਦਰਾਂ ਜੁਲਾਈ ਉੱਨੀ ਸੌ ਅੜਤਾਲੀ ਦੇ ਵਿੱਚ, ਠੀਕ ਹੈ। ਪੈਪਸੂ ਨਾਮ ਦੀ ਇੱਕ ਸਟੇਟ ਅਲੱਗ ਤੋਂ ਬਣਦੀ ਹੈ ਪੰਦਰਾਂ ਜੁਲਾਈ ਉੱਨੀ ਸੌ ਅੜਤਾਲੀ ਦੇ ਵਿੱਚ। ਪੈਪਸੂ ਦੀ ਫੁੱਲ ਫਾਰਮ ਸੀਗੀ ਆਪਣੇ ਕੋਲ Patiala and East Punjab State Union. ਤਾਂ it was a state of India between ਉੱਨੀ ਸੌ ਅੜਤਾਲੀ ਤੋਂ ਉੱਨੀ ਸੌ ਛਪੰਜਾ। ਇਹਦਾ ਮਤਲਬ ਕੀ ਹੈ ਕਿ ਜਦੋਂ ਪੰਦਰਾਂ ਜੁਲਾਈ ਉੱਨੀ ਸੌ ਅੜਤਾਲੀ ਦੇ ਵਿੱਚ ਪੈਪਸੂ ਇੱਕ ਅਲੱਗ ਤੋਂ ਸਟੇਟ ਬਣਦੀ ਹੈ ਤਾਂ ਉੱਨੀ ਸੌ ਅੜਤਾਲੀ ਤੋਂ ਲੈ ਕੇ ਉੱਨੀ ਸੌ ਛਪੰਜਾ ਤੱਕ ਇਹ ਇੱਕ ਸਟੇਟ ਹੀ ਰਹਿੰਦੀ ਹੈ, ਠੀਕ ਹੈ। ਕੈਪੀਟਲ ਕੀ ਸੀਗੀ ਉਸ ਟਾਈਮ ਤੇ ਜਦੋਂ ਪੈਪਸੂ ਸਟੇਟ ਬਣੀ? ਤਾਂ ਕੈਪੀਟਲ ਸੀਗੀ ਇਹਦੀ ਪਟਿਆਲਾ, ਠੀਕ ਹੈ। ਇਹਨੂੰ ਅੱਜ ਵੀ ਆਪਾਂ ਇਸੇ ਨਾਮ ਦੇ ਨਾਲ ਜਾਣਦੇ ਹਾਂ, ਠੀਕ ਹੈ। ਕੈਪੀਟਲ ਜੋ ਸੀਗੀ ਉਹ ਪੈਪਸੂ ਦੀ ਉਹ ਸੀਗੀ ਪਟਿਆਲਾ। ਤਾਂ ਕੀ ਹੋਇਆ ਸੀਗਾ, ਕਿਉਂਕਿ ਇੱਥੇ ਉੱਨੀ ਸੌ ਅੜਤਾਲੀ ਤੋਂ ਉੱਨੀ ਸੌ ਛਪੰਜਾ ਲਿਖਿਆ, ਤਾਂ ਉੱਨੀ ਸੌ ਛਪੰਜਾ ਦੇ ਵਿੱਚ ਕੀ ਹੁੰਦਾ ਹੈ, ਉੱਨੀ ਸੌ ਛਪੰਜਾ ਦੇ ਵਿੱਚ ਜਿਹੜੇ ਪੈਪਸੂ ਸੀਗੀ ਉਸ ਨੂੰ ਪੰਜਾਬ ਵਿੱਚ ਹੀ ਮਰਜ ਕਰ ਦਿੱਤਾ ਜਾਂਦਾ, ਯਾਨੀ ਕਿ ਉੱਨੀ ਸੌ ਛਪੰਜਾ ਦੇ ਵਿੱਚ ਜਿਹੜੀ ਪੈਪਸੂ ਸੀਗੀ ਠੀਕ ਹੈ, ਉਸ ਨੂੰ ਪੰਜਾਬ ਰਾਜ ਦੇ ਵਿੱਚ ਹੀ ਮਿਲਾ ਦਿੱਤਾ ਜਾਂਦਾ ਹੈ, ਉਸ ਨੂੰ ਪੰਜਾਬ ਰਾਜ ਦੇ ਵਿੱਚ ਹੀ ਮਿਲਾ ਦਿੱਤਾ ਜਾਂਦਾ ਹੈ। ਤਾਂ ਜਦੋਂ ਇਸ ਨੂੰ ਮਿਲਾ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਆਪਣੇ ਕੋਲ ਸੰਨ ਆਉਂਦਾ ਹੈ ਜੀ ਉੱਨੀ ਸੌ ਛਿਆਹਠ। ਤਾਂ ਉੱਨੀ ਸੌ ਛਿਆਹਠ ਦੇ ਵਿੱਚ ਕੀ ਹੁੰਦਾ ਹੈ? ਕਿਉਂਕਿ ਉੱਨੀ ਸੌ ਛਿਆਹਠ ਦੇ ਵਿੱਚ ਆਪਾਂ ਗੱਲ ਕਰਦੇ ਨੇ ਕਿ ਉਦੋਂ ਹੀ ਆਪਣਾ ਜਿਹੜਾ ਸੀਗਾ ਮਾਡਰਨ ਪੰਜਾਬ ਬਣਿਆ ਸੀ, ਠੀਕ ਹੈ। ਮਾਡਰਨ ਪੰਜਾਬ ਆਪਣਾ ਅੱਜ ਦਾ ਉੱਨੀ ਸੌ ਛਿਆਹਠ ਦੇ ਵਜੋਂ ਹੀ ਜਾਣਿਆ ਜਾਂਦਾ ਹੈ। ਤਾਂ ਕਿਵੇਂ ਬਣਿਆ ਸੀਗਾ, ਉੱਨੀ ਸੌ ਛਿਆਹਠ ਵਿੱਚ ਵੀ ਕਿਵੇਂ ਬਣਿਆ ਸੀ? ਕਿਉਂਕਿ ਹੁਣ ਤੱਕ ਤਾਂ ਆਪਾਂ ਗੱਲ ਕੀਤੀ ਜਸਟ ਕਿ ਜਦੋਂ ਪਾਕਿਸਤਾਨ ਭਾਰਤ ਤੋਂ ਅਲੱਗ ਹੋ ਜਾਂਦਾ ਹੈ, ਠੀਕ ਹੈ, ਪਾਕਿਸਤਾਨ ਆਪਣੇ ਇੰਡੀਆ ਤੋਂ ਅਲੱਗ ਹੋ ਜਾਂਦਾ, ਤਾਂ ਉਸ ਤੋਂ ਬਾਅਦ ਆਪਾਂ ਪੰਜਾਬ ਬਾਰੇ ਕੋਈ ਗੱਲ ਹੀ ਨਹੀਂ ਕੀਤੀ, ਠੀਕ ਹੈ। ਤੇ ਇੱਥੋਂ ਜਿਹੜੀ ਹੈ, ਕਿਉਂਕਿ ਉਸ ਤੋਂ ਬਾਅਦ ਵੀ ਕਾਫੀ ਸਾਰੀਆਂ ਵੰਡਾਂ ਹੁੰਦੀਆਂ ਨੇ, ਤਾਂ ਆਪਾਂ ਇਹ ਕਿਉਂ ਨਹੀਂ ਕਹਿੰਦੇ ਕਿ ਉੱਨੀ ਸੌ ਸੰਤਾਲੀ ਤੋਂ ਹੀ ਆਪਣਾ ਪੰਜਾਬ ਜਿਹੜਾ ਜਾਣਿਆ ਜਾਂਦਾ, ਉੱਨੀ ਸੌ ਛਿਆਹਠ ਤੋਂ ਕਿਉਂ ਕਹਿੰਦੇ ਅੱਜ ਦਾ ਪੰਜਾਬ ਜਾਣਿਆ ਜਾਂਦਾ? ਤਾਂ ਇਹੀ ਕਾਰਨ ਸੀਗਾ, ਉਹ ਇੱਥੇ ਜਾਣਾਂਗੇ ਕਿ ਕੀ ਹੋਇਆ ਸੀਗਾ ਕਿ ਉੱਨੀ ਸੌ ਛਿਆਹਠ ਤੋਂ ਆਪਣਾ ਅੱਜ ਦਾ ਪੰਜਾਬ ਜਾਣਿਆ ਜਾਂਦਾ। ਤਾਂ ਉੱਨੀ ਸੌ ਛਿਆਹਠ ਦੇ ਵਿੱਚ ਗੱਲ ਕਰਦੇ ਹਾਂ ਕਿ ਜਿਹੜਾ ਉੱਨੀ ਸੌ ਛਿਆਹਠ ਦੇ ਵਿੱਚ ਕੀ ਕੀਤਾ ਗਿਆ ਸੀਗਾ, ਪੰਜਾਬ ਦਾ ਕੁਝ ਹਿੱਸਾ ਜਿਹੜਾ ਸੀਗਾ ਉਹ ਹਰਿਆਣੇ ਨੂੰ ਦਿੱਤਾ ਗਿਆ, ਠੀਕ ਹੈ, ਪੰਜਾਬ ਤੋਂ ਹਰਿਆਣਾ ਕੱਢਿਆ ਗਿਆ, ਠੀਕ ਹੈ। ਜਦੋਂ ਪੰਜਾਬ ਤੋਂ ਹਰਿਆਣੇ ਦਾ ਹਿੱਸਾ ਕੱਢਿਆ ਗਿਆ ਤਾਂ ਉਸ ਤੋਂ ਬਾਅਦ ਕੀ ਸੀਗਾ, ਹਿਮਾਚਲ ਪ੍ਰਦੇਸ਼ ਨੂੰ ਵੀ ਜਿਹੜਾ ਸੀਗਾ ਕੁਛ ਜ਼ਮੀਨ ਜਿਹੜੀ ਸੀਗੀ, ਕੁਛ ਹਿੱਸਾ ਜਿਹੜਾ ਸੀਗਾ ਪੰਜਾਬ ਤੋਂ ਉਹ ਦਿੱਤਾ ਗਿਆ, ਠੀਕ ਹੈ। ਜਦੋਂ ਜਿਹੜਾ ਪੰਜਾਬ ਤੋਂ ਹਿੱਸਾ ਹਿਮਾਚਲ ਪ੍ਰਦੇਸ਼ ਨੂੰ ਦਿੱਤਾ ਗਿਆ ਸੀ, ਉਸ ਟਾਈਮ ਤੇ ਹਿਮਾਚਲ ਪ੍ਰਦੇਸ਼ ਜੋ ਸੀ ਉਹ ਇੱਕ ਯੂਟੀ ਸੀ, ਠੀਕ ਹੈ, ਉਹ ਇੱਕ ਯੂਟੀ ਸੀ। ਜਦੋਂ ਪੰਜਾਬ ਤੋਂ ਹਿਮਾਚਲ ਪ੍ਰਦੇਸ਼ ਨੂੰ ਕੁਝ ਹਿੱਸਾ ਦਿੱਤਾ ਗਿਆ ਸੀ ਜ਼ਮੀਨ ਦਾ, ਉਸ ਟਾਈਮ ਤੇ ਜੋ ਹਿਮਾਚਲ ਪ੍ਰਦੇਸ਼ ਸੀਗਾ ਉਹ ਇੱਕ ਯੂਟੀ ਸੀਗਾ, ਠੀਕ ਹੈ। ਕਿਉਂਕਿ ਯੂਟੀਜ਼ ਆਪਾਂ ਉਹਨੂੰ ਕਹਿੰਦੇ ਵੀ ਜਿਨ੍ਹਾਂ ਤੇ ਕੋਈ ਜ਼ਿਆਦਾ ਜ਼ਮੀਨ ਨਹੀਂ ਹੁੰਦੀ, ਬਹੁਤ ਘੱਟ ਜ਼ਿਆਦਾ ਜ਼ਮੀਨ, ਬਹੁਤ ਘੱਟ ਹੁੰਦੀ ਹੈ ਜ਼ਮੀਨ ਜਿਹੜੀ ਜਗ੍ਹਾ ਦੀ, ਠੀਕ ਹੈ, ਜਾਂ ਫਿਰ ਉਹ ਇਹੋ ਜਿਹੀ ਕੋਈ ਸਟੇਟ ਹੋਵੇ ਜਿੱਥੇ ਪੂਰੀ ਤਰ੍ਹਾਂ ਕਬਜ਼ਾ ਨਾ ਹੋਵੇ, ਸਰਕਾਰ ਜਿਹੜੀ ਹੈ ਉਹ ਉੱਥੇ ਕੰਟਰੋਲ ਜ਼ਿਆਦਾਤਰ ਨਾ ਰੱਖ ਪਾਉਂਦੀ ਹੋਵੇ, ਤਾਂ ਉਸ ਜਗ੍ਹਾ ਨੂੰ ਕੀ ਕਹਿੰਦੇ ਨੇ, ਉਸ ਜਗ੍ਹਾ ਨੂੰ ਯੂਟੀ ਬਣਾ ਦਿੱਤਾ ਜਾਂਦਾ, ਠੀਕ ਹੈ। ਤਾਂ ਇਸੇ ਤਰੀਕੇ ਨਾਲ ਹਿਮਾਚਲ ਪ੍ਰਦੇਸ਼ ਜੋ ਸੀ ਉਸ ਟਾਈਮ ਤੇ ਇੱਕ ਯੂਟੀ ਸੀਗੀ। ਤਾਂ ਜਦੋਂ ਇਸ ਨੂੰ ਪੰਜਾਬ ਤੋਂ ਕੁਝ ਹਿੱਸਾ ਮਿਲਦਾ, ਇਸ ਦੀ ਜਿਹੜੀ ਹੁੰਦੀ ਹੈ ਉਹ ਏਰੀਆ ਜਿਹੜਾ ਹੈ ਵੱਧਦਾ ਹੈ ਔਰ ਉੱਥੋਂ ਦੀ ਸਰਕਾਰ ਜਿਹੜੀ ਹੈ ਅਲੱਗ ਤੋਂ ਇੱਕ ਕੀ ਕਰ ਦਿੰਦੀ ਹੈ, ਇਸ ਨੂੰ ਸਟੇਟ ਅਨਾਉਂਸ ਕਰ ਦਿੰਦੀ ਹੈ। ਬਟ ਜਿਹੜੀ ਇਹ ਹਿਮਾਚਲ ਪ੍ਰਦੇਸ਼ ਹੈ ਉਹ ਸਟੇਟ ਬਣਦੀ ਹੈ ਉੱਨੀ ਸੌ ਇਕਹੱਤਰ ਦੇ ਵਿੱਚ ਜਾ ਕੇ, ਠੀਕ ਹੈ। ਉਦੋਂ ਤੱਕ ਇਹ ਇੱਕ ਯੂਟੀ ਰਹਿੰਦੀ ਹੈ, ਠੀਕ ਹੈ। ਹਿਮਾਚਲ ਪ੍ਰਦੇਸ਼ ਉੱਨੀ ਸੌ ਇਕਹੱਤਰ ਦੇ ਵਿੱਚ ਜਾ ਕੇ ਇਹ ਇੱਕ ਸਟੇਟ ਬਣ ਜਾਂਦੀ ਹੈ। ਬਟ ਆਪਾਂ ਗੱਲ ਕਰ ਰਹੇ ਸੀ ਪੰਜਾਬ ਦੀ, ਤਾਂ ਪੰਜਾਬ ਦਾ ਕੀ ਹੁੰਦਾ, ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣੇ ਨੂੰ ਵੀ ਜਿਹੜੀ ਹੈ ਜ਼ਮੀਨ ਦਿੱਤੀ ਜਾਂਦੀ ਹੈ, ਤਾਂ ਪੰਜਾਬ ਅਤੇ ਹਰਿਆਣੇ, ਪੰਜਾਬ ਦੇ ਵਿੱਚੋਂ ਹਰਿਆਣਾ ਵੀ ਕੱਢਿਆ ਜਾਂਦਾ ਤੇ ਕੁਝ ਜ਼ਮੀਨ ਜਿਹੜੀ ਹੈ ਉਹ ਹਿਮਾਚਲ ਪ੍ਰਦੇਸ਼ ਨੂੰ ਦਿੱਤੀ ਜਾਂਦੀ ਹੈ। ਉੱਨੀ ਸੌ ਇਕਹੱਤਰ ਦੇ ਵਿੱਚ ਜਾ ਕੇ ਹਿਮਾਚਲ ਪ੍ਰਦੇਸ਼ ਜੋ ਇੱਕ ਸਟੇਟ ਬਣ ਜਾਂਦਾ ਹੈ, ਠੀਕ ਹੈ। ਔਰ ਜਦੋਂ ਜ਼ਮੀਨ ਜਿਹੜੀ ਹੈਗੀ ਇਸ ਤਰੀਕੇ ਨਾਲ ਵੰਡ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚੋਂ ਚੰਡੀਗੜ੍ਹ ਨਿਕਲ ਕੇ ਆਉਂਦਾ ਹੈ, ਤਾਂ ਚੰਡੀਗੜ੍ਹ ਨੂੰ ਇੱਕ ਕੀ ਕਰ ਦਿੱਤਾ ਜਾਂਦਾ ਉਸ ਟਾਈਮ ਤੇ, ਯੂਟੀ ਅਨਾਉਂਸ ਕਰ ਦਿੱਤਾ ਜਾਂਦਾ ਹੈ, ਠੀਕ ਹੈ। ਕਿਉਂਕਿ ਚੰਡੀਗੜ੍ਹ ਨੂੰ ਜੋ ਹੈ ਇੱਕ ਯੂਟੀ ਅਨਾਉਂਸ ਕਰ ਦਿੱਤਾ ਜਾਂਦਾ ਔਰ ਪੰਜਾਬ ਅਤੇ ਹਰਿਆਣਾ ਦੋਨਾਂ ਦੀ ਕਾਮਨ ਸਟੇਟ ਬਣਾ ਦਿੱਤਾ ਜਾਂਦਾ ਹੈ, ਕਾਮਨ ਆਪਣੇ ਕੋਲ ਕਹਿ ਸਕਦੇ ਕੈਪੀਟਲ ਬਣਾ ਦਿੱਤਾ ਜਾਂਦਾ ਹੈ, ਠੀਕ ਹੈ। ਉਸੇ ਸਮੇਂ ਤੋਂ ਜੋ ਹੈ ਆਪਣੇ ਕੋਲ ਪੰਜਾਬ ਅਤੇ ਹਰਿਆਣਾ ਦੋਨਾਂ ਦੀ ਜਿਹੜੀ ਹੈ ਉਹ ਕੈਪੀਟਲ ਜੋ ਹੈ ਉਹ ਆਪਣੇ ਕੋਲ ਚੰਡੀਗੜ੍ਹ ਹੈ, ਠੀਕ ਹੈ, ਚੰਡੀਗੜ੍ਹ।
ਤਾਂ ਇੱਥੋਂ ਹੀ ਜਿਹੜਾ ਹੈ ਆਪਣਾ ਜਿਹੜਾ ਹੈ ਅੱਜ ਦਾ ਪੰਜਾਬ ਨਿਕਲ ਕੇ ਆਉਂਦਾ ਹੈ, ਜਿਹੜਾ ਕਿ ਉਸ ਸਮੇਂ ਤੋਂ ਜਿਹੜਾ ਅੱਜ ਤੱਕ ਆਪਾਂ ਦੇਖਦੇ ਹਾਂ ਕਿ ਆਪਣਾ ਪੰਜਾਬ ਜੋ ਹੈ ਉਹ ਮਾਡਰਨ ਪੰਜਾਬ ਜੋ ਹੈ ਉਹ ਦੇਖਣ ਨੂੰ ਮਿਲਦਾ ਆਪਾਂ ਨੂੰ ਉੱਨੀ ਸੌ ਛਿਆਹਠ ਤੋਂ, ਠੀਕ ਹੈ। ਨੈਕਸਟ ਅਗਰ ਗੱਲ ਕਰੀਏ ਤਾਂ ਨੈਕਸਟ ਹੈ ਆਪਣੇ ਕੋਲ ਨੇਮਸ ਆਫ ਸੀਐਮ। ਜਦੋਂ ਆਪਣਾ ਆਜ਼ਾਦੀ ਤੋਂ ਬਾਅਦ ਆਪਣਾ ਪੰਜਾਬ ਨਿਕਲ ਕੇ ਆਉਂਦਾ ਤਾਂ ਪੰਜਾਬ ਦੇ ਵਿੱਚ ਪਹਿਲੇ ਕੌਣ ਸੀਐਮਸ ਬਣਦੇ ਨੇ, ਠੀਕ ਹੈ। ਤਾਂ ਗੋਪੀ ਚੰਦ ਭਾਰਗਵ ਜੀ ਸਭ ਤੋਂ ਪਹਿਲੇ ਸੀਐਮ ਬਣਦੇ ਨੇ ਪੰਜਾਬ ਦੇ। ਕਦੋਂ? ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ, ਜਿਹੜੇ ਕਿ ਆਈਐਨਸੀ ਯਾਨੀ ਕਿ ਇੰਡੀਅਨ ਨੈਸ਼ਨਲ ਕਾਂਗਰਸ ਜਿਹੜੀ ਕਮੇਟੀ ਸੀਗੀ ਉਸ ਦੇ ਮੈਂਬਰ ਹੁੰਦੇ ਹਨ। ਉਸ ਤੋਂ ਬਾਅਦ ਭੀਮ ਸੇਨ ਸਚਾਰ ਜੀ ਬਣਦੇ ਨੇ, ਇਹ ਸਤਾਰਾਂ ਅਪ੍ਰੈਲ ਉੱਨੀ ਸੌ ਬਵੰਜਾ ਦੇ ਵਿੱਚ, ਇਹ ਵੀ ਆਈਐਨਸੀ ਦੇ ਮੈਂਬਰ ਸਨ। ਫਿਰ ਪ੍ਰਤਾਪ ਸਿੰਘ ਕੈਰੋਂ, ਪ੍ਰਤਾਪ ਸਿੰਘ ਕੈਰੋਂ ਜਿਹੜੇ ਸੀਗੇ ਇਹ ਆਪਣੇ ਪੰਜਾਬ ਦੇ ਪਹਿਲੇ ਸਿੱਖ ਸੀਐਮ ਬਣਦੇ ਨੇ, ਠੀਕ ਹੈ। ਪਹਿਲੇ ਸਿੱਖ ਸਨ ਜਿਹੜੇ ਸੀਐਮ ਬਣੇ ਸਨ, ਤੇ ਇਹ ਬਣੇ ਸੀਗੇ ਤੇਈ ਜਨਵਰੀ ਉੱਨੀ ਸੌ ਛਪੰਜਾ ਦੇ ਵਿੱਚ। ਉਸ ਤੋਂ ਬਾਅਦ ਫਿਰ ਦੁਬਾਰਾ ਗੋਪੀ ਚੰਦ ਭਾਰਗਵ ਜੀ ਬਣਦੇ ਨੇ ਦੂਸਰੀ ਵਾਰ ਪੰਜਾਬ ਦੇ ਸੀਐਮ, ਠੀਕ ਹੈ। ਇਹ ਬਣਦੇ ਨੇ ਇੱਕੀ ਜੂਨ ਇੱਕੀ ਜੂਨ ਉੱਨੀ ਸੌ ਚੌਂਹਠ ਦੇ ਵਿੱਚ, ਜਿਹੜੇ ਕਿ ਆਪਾਂ ਨੂੰ ਪਤਾ ਹੈ ਕਿ ਆਈਐਨਸੀ ਦੇ ਮੈਂਬਰ ਸਨ, ਠੀਕ ਹੈ। ਉਸ ਤੋਂ ਬਾਅਦ ਗਿਆਨੀ ਗੁਰਮੁਖ ਸਿੰਘ ਜੀ ਜਿਹੜੇ ਨੇ ਉਹ ਸੀਐਮ ਬਣਦੇ ਨੇ ਇੱਕ ਨਵੰਬਰ ਉੱਨੀ ਸੌ ਛਿਆਹਠ ਦੇ ਵਿੱਚ, ਜਦੋਂ ਆਪਣਾ ਅੱਜ ਦਾ ਪੰਜਾਬ ਬਣਦਾ ਹੈ, ਠੀਕ ਹੈ। ਜਦੋਂ ਆਪਣਾ ਅੱਜ ਦਾ ਪੰਜਾਬ ਬਣਦਾ ਹੈ ਇੱਕ ਨਵੰਬਰ ਉੱਨੀ ਸੌ ਛਿਆਹਠ ਦੇ ਵਿੱਚ, ਇਹ ਵੀ ਆਈਐਨਸੀ ਦੇ ਮੈਂਬਰ ਸਨ ਔਰ ਇਹ ਆਪਣੇ ਸੀਐਮ ਬਣਦੇ ਹਨ ਗਿਆਨੀ ਗੁਰਮੁਖ ਸਿੰਘ ਜੀ। ਉਸ ਤੋਂ ਬਾਅਦ ਗੁਰਨਾਮ ਸਿੰਘ ਜੀ ਜਿਹੜੇ ਨੇ ਇਹ ਅੱਠ ਮਾਰਚ ਉੱਨੀ ਸੌ ਸਤਾਹਠ ਦੇ ਵਿੱਚ ਅੱਠ ਮਾਰਚ ਉੱਨੀ ਸੌ ਸਤਾਹਠ ਦੇ ਵਿੱਚ ਆਪਣੇ ਪੰਜਾਬ ਦੇ ਸੀਐਮ ਬਣਦੇ ਹਨ। ਤਾਂ ਜਿਹੜੇ ਇਹ ਗੁਰਨਾਮ ਸਿੰਘ ਜੀ ਨੇ, ਠੀਕ ਹੈ, ਗੁਰਨਾਮ ਸਿੰਘ ਜੀ ਨੇ, ਇਹਨਾਂ ਦੀ ਇਹਨਾਂ ਦੀ ਹੀ ਇੱਕ ਇੱਕ ਜਿਹੜੀ ਸੀਗੀ ਉਹ ਮੌਤ ਹੋਈ ਸੀਗੀ, ਠੀਕ ਹੈ। ਕਦੋਂ ਹੋਈ ਸੀਗੀ? ਇਹ ਪਹਿਲੇ ਸੀਐਮ ਨੇ ਜਿਨ੍ਹਾਂ ਦੀ ਜਹਾਜ਼ ਦੇ ਵਿੱਚ ਮੌਤ ਹੋਈ ਸੀ। ਤਾਂ ਆਪਾਂ ਨੂੰ ਇਹ ਜਾਣਕਾਰੀ ਹੋਊਗੀ ਕਿ ਆਪਣੇ ਪੰਜਾਬ ਦੇ ਸੀਐਮ ਜਿਹੜੇ ਇੰਨੇ ਲੜੀਵਾਰ ਚੱਲਦੇ ਆ ਰਹੇ, ਤਾਂ ਉਹਨਾਂ ਦੇ ਵਿੱਚੋਂ ਇੱਕ ਸੀਐਮ ਸੀਗੇ ਜਿਨ੍ਹਾਂ ਦੀ ਪਹਿਲਾਂ ਟਾਈਮ ਸਮੇਂ ਜਿਹੜੀ ਸੀ ਉਹ ਜਹਾਜ਼ ਦੇ ਵਿੱਚ ਮੌਤ ਹੋ ਗਈ ਸੀ, ਠੀਕ ਹੈ। ਸਫ਼ਰ ਕਰਦੇ ਸਮੇਂ ਜਹਾਜ਼ ਦੇ ਵਿੱਚ ਮੌਤ ਹੋ ਗਈ ਸੀ, ਤਾਂ ਉਹ ਸੀਐਮ ਗੁਰਨਾਮ ਸਿੰਘ ਜੀ ਸੀਗੇ, ਠੀਕ ਹੈ। ਤਾਂ ਸੀਐਮ ਗੁਰਨਾਮ ਸਿੰਘ ਜੀ ਤੋਂ ਬਾਅਦ ਜਿਹੜੇ ਨੇ ਆਪਣੇ ਕੋਲੇ ਆਪਾਂ ਨੂੰ ਸੀਐਮ ਬਣਦੇ ਨੇ ਆਪਣੇ ਪ੍ਰਕਾਸ਼ ਸਿੰਘ ਬਾਦਲ ਜੀ, ਜਿਹੜੇ ਕਿ ਸਤਾਈ ਮਾਰਚ ਉੱਨੀ ਸੌ ਸੱਤਰ ਦੇ ਵਿੱਚ ਪਹਿਲੀ ਵਾਰ ਐਸ ਏ ਪੀ ਯਾਨੀ ਕਿ ਸ਼੍ਰੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿਹੜੀ ਹੈ ਉਹ ਸੱਤਾ ਦੇ ਵਿੱਚ ਆਉਂਦੀ ਹੈ ਅਤੇ ਪ੍ਰਕਾਸ਼ ਸਿੰਘ ਬਾਦਲ ਜੀ ਪਹਿਲੀ ਵਾਰ ਸੀਐਮ ਬਣਦੇ ਨੇ ਸਤਾਈ ਮਾਰਚ ਉੱਨੀ ਸੌ ਸੱਤਰ ਦੇ ਵਿੱਚ ਪੰਜਾਬ ਦੇ। ਨੈਕਸਟ ਅਗਰ ਗੱਲ ਕਰੀਏ ਤਾਂ ਨੈਕਸਟ ਆਪਣੇ ਕੋਲ ਜਿਹੜਾ ਆਪਣੇ ਕੋਲ ਅੱਜ ਦਾ ਪੰਜਾਬ ਬਣਿਆ ਉਹਦੇ ਬਾਰੇ ਆਪਾਂ ਦੇਖੀਏ ਤਾਂ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਆਪਣਾ ਅੱਜ ਦਾ ਮਾਡਰਨ ਪੰਜਾਬ ਯਾਨੀ ਕਿ ਅੱਜ ਦਾ ਪੰਜਾਬ ਬਣਦਾ ਹੈ, ਜਿਸ ਦੇ ਖੇਤਰ ਦੀ ਅਗਰ ਗੱਲ ਕਰੀਏ ਕਿ ਕਿਸ ਤਰੀਕੇ ਨਾਲ ਵੰਡਿਆ ਹੋਇਆ, ਤਾਂ ਪੰਜਾਬ ਦੇ ਅੱਜ ਦਾ ਖੇਤਰ ਜਿਹੜਾ ਹੈਗਾ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਮਾਝਾ, ਦੁਆਬਾ ਅਤੇ ਮਾਲਵਾ, ਠੀਕ ਹੈ। ਮਾਝਾ, ਦੁਆਬਾ ਅਤੇ ਮਾਲਵਾ। ਤਾਂ ਮਾਝੇ ਦੇ ਵਿੱਚ ਚਾਰ ਸਟੇਟ ਆਉਂਦੀਆਂ ਨੇ, ਦੁਆਬੇ ਦੇ ਵਿੱਚ ਚਾਰ ਸਟੇਟ ਆਉਂਦੀਆਂ ਨੇ ਅਤੇ ਮਾਲਵੇ ਦੇ ਵਿੱਚ ਆਪਣੇ ਕੋਲੇ ਪੰਜ ਸਟੇਟ ਆਉਂਦੀਆਂ ਨੇ। ਔਰ ਅੱਜ ਦੇ ਟਾਈਮ 'ਤੇ ਪੰਜਾਬ ਦੀਆਂ ਟੋਟਲ ਤੇਈ ਸਟੇਟ ਹੋ ਚੁੱਕੀਆਂ ਨੇ, ਪਹਿਲਾਂ ਸਟੇਟ ਸੌਰੀ ਕਹਿ ਰਿਹਾ, ਤੇਈ ਜ਼ਿਲ੍ਹੇ ਹੋ ਚੁੱਕੇ ਨੇ, ਠੀਕ ਹੈ, ਤੇਈ ਜ਼ਿਲ੍ਹੇ। ਪਹਿਲਾਂ ਵੀ ਸਟੇਟਸ ਬੋਲ ਗਿਆ ਹੋਊਗਾ ਮੈਂ, ਕਿੰਨੀਆਂ ਸਟੇਟਸ ਆ ਰਹੀਆਂ, ਸਟੇਟਸ ਨਹੀਂ ਸੌਰੀ ਜ਼ਿਲ੍ਹੇ ਆਉਂਦੇ ਨੇ ਵਿੱਚ, ਠੀਕ ਹੈ। ਮਾਝੇ ਦੇ ਵਿੱਚ ਚਾਰ ਜ਼ਿਲ੍ਹੇ ਆਉਂਦੇ ਆਪਣੇ ਕੋਲ, ਦੁਆਬੇ ਦੇ ਵਿੱਚ ਚਾਰ ਜ਼ਿਲ੍ਹੇ ਆਉਂਦੇ, ਮਾਲਵੇ ਦੇ ਵਿੱਚ ਪੰਦਰਾਂ ਜ਼ਿਲ੍ਹੇ ਆਉਂਦੇ ਆ, ਠੀਕ ਹੈ। ਟੋਟਲ ਜਿਹੜੇ ਆਪਣੇ ਆਪਣੇ ਕੋਲ ਅੱਜ ਦੇ ਟਾਈਮ ਦੇ ਵਿੱਚ ਹੋ ਚੁੱਕੇ ਨੇ ਤੇਈ, ਪਹਿਲਾਂ ਕਿੰਨੇ ਸੀਗੇ ਬਾਈ, ਤਾਂ ਬਾਈ ਤੋਂ ਅੱਜ ਹੋ ਚੁੱਕੇ ਨੇ ਤੇਈ।
ਠੀਕ ਹੈ। ਔਰ ਅਗਰ ਗੱਲ ਕਰੀਏ ਕਿਹੜੇ ਕਿਹੜੇ ਆਉਂਦੇ ਨੇ, ਤਾਂ ਮਾਝੇ ਦੇ ਵਿੱਚ ਆਪਣੇ ਕੋਲੇ ਆਉਂਦੇ ਨੇ ਜੀ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਪਠਾਨਕੋਟ। ਫਿਰ ਦੁਆਬੇ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਹੁਸ਼ਿਆਰਪੁਰ, ਠੀਕ ਹੈ, ਕਪੂਰਥਲਾ, ਜਲੰਧਰ ਔਰ ਨਵਾਂ ਸ਼ਹਿਰ, ਠੀਕ ਹੈ। ਤਾਂ ਇਹ ਜਿਹੜੇ ਜ਼ਿਲ੍ਹੇ ਨੇ ਇਹ ਆਪਣੇ ਕੋਲ ਆ ਜਾਂਦੇ ਨੇ ਦੁਆਬੇ ਦੇ ਵਿੱਚ, ਠੀਕ ਹੈ। ਇੱਧਰ ਵਾਲੇ ਆਪਣੇ ਕੋਲ ਆ ਗਏ ਮਾਝੇ ਦੇ ਵਿੱਚ ਔਰ ਬਾਕੀ ਬਚਦੇ ਹੋਏ ਆਪਣੇ ਕੋਲ ਪੰਦਰਾਂ ਜ਼ਿਲ੍ਹੇ ਜਿਹੜੇ ਨੇ ਉਹ ਆਪਣੇ ਕੋਲੇ ਮਾਲਵੇ ਦੇ ਵਿੱਚ ਆ ਜਾਂਦੇ ਨੇ, ਠੀਕ ਹੈ। ਔਰ ਅਗਰ ਪੰਜਾਬ ਦੀ ਫਿਜ਼ੀਓਲੋ ਫਿਜ਼ੀਓਗ੍ਰਾਫੀ ਦੀ ਗੱਲ ਕਰੀਏ, ਫਿਜ਼ੀਓਗ੍ਰਾਫੀ ਯਾਨੀ ਕਿ ਪੰਜਾਬ ਦਾ ਆਪਣਾ ਧਰਾਤਲ ਕਿਵੇਂ ਦਾ ਹੈ, ਠੀਕ ਹੈ, ਕਿਹੜੀ ਜਗ੍ਹਾ 'ਤੇ ਕਿਸ ਤਰੀਕੇ ਨਾਲ ਜਿਹੜਾ ਹੈ ਆਪਣਾ ਪੰਜਾਬ ਵਸਿਆ ਹੋਇਆ, ਤਾਂ ਉਹ 'ਚ ਅਗਰ ਗੱਲ ਕਰੀਏ ਸ਼ਿਵਾਲਿਕ ਦੀਆਂ ਪਹਾੜੀਆਂ ਜਿਹੜੀਆਂ ਨੇ ਉਹ ਵੀ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ ਨੇ, ਕੰਢੀ ਖੇਤਰ ਵੀ ਹੈ, ਜਲਥਲ ਮੈਦਾਨ ਵੀ ਹੈ, ਠੀਕ ਹੈ, ਤੇ ਟਿੱਬਿਆਂ ਜੜਿਆ ਮੈਦਾਨ ਵੀ ਹੈ। ਤਾਂ ਉਹ ਕਿਸ ਤਰੀਕੇ ਨਾਲ ਹੈ, ਉਹ ਕਿਸ ਤਰੀਕੇ ਦੇ ਨਾਲ ਹੈ? ਤਾਂ ਅਗਰ ਆਪਾਂ ਗੱਲ ਕਰੀਏ ਪਹਿਲਾਂ ਸ਼ਿਵਾਲਿਕ ਦੀਆਂ ਪਹਾੜੀਆਂ ਬਾਰੇ, ਤਾਂ ਸ਼ਿਵਾਲਿਕ ਦੀਆਂ ਪਹਾੜੀਆਂ ਜਿਹੜੀਆਂ ਨੇ ਆਪਾਂ ਨੂੰ ਪਠਾਨਕੋਟ, ਠੀਕ ਹੈ, ਪਠਾਨਕੋਟ ਹੁਸ਼ਿਆਰਪੁਰ ਦੇ ਉੱਪਰੀ ਹਿੱਸੇ ਦੇ ਵਿੱਚ, ਠੀਕ ਹੈ, ਅਤੇ ਆਪਣੇ ਕੋਲ ਰੂਪਨਗਰ ਦੇ ਉੱਪਰਲੇ ਹਿੱਸੇ ਦੇ ਵਿੱਚ। ਤਾਂ ਇਹ ਜਿਹੜੀਆਂ ਜਗ੍ਹਾਵਾਂ ਨੇ ਇੱਥੇ ਆਪਾਂ ਨੂੰ ਕੀ ਹੈ, ਇੱਥੇ ਆਪਾਂ ਨੂੰ ਸ਼ਿਵਾਲਿਕ ਦੀਆਂ ਪਹਾੜੀਆਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਸ਼ਿਵਾਲਿਕ ਉੱਪਰ ਜਿਹੜਾ ਹੈ ਇਹ ਹਿੱਸਾ ਜਿਹੜਾ ਹੈ ਇਹ ਆਪਣਾ ਪੰਜਾਬ ਦਾ ਹਿੱਸਾ ਜਿਹੜਾ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦਾ ਹੈ ਔਰ ਇਸ ਹਿੱਸੇ ਦੇ ਵਿੱਚ ਆਪਣੇ ਕੋਲ ਪੰਜਾਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਵੀ ਦੇਖਣ ਨੂੰ ਮਿਲਦੀਆਂ ਹਨ। ਤਾਂ ਕੰਢੀ ਖੇਤਰ ਜੋ ਹੁੰਦਾ ਹੈ, ਕੰਢੀ ਖੇਤਰ ਉਹ ਹੁੰਦਾ ਹੈ ਜਿਹੜਾ ਪਹਾੜੀਆਂ ਦੇ ਹੇਠਾਂ ਵਾਲਾ ਹਿੱਸਾ ਹੁੰਦਾ, ਯਾਨੀ ਕਿ ਇੱਥੇ ਅਗਰ ਆਪਣੇ ਕੋਲ ਪਹਾੜੀ ਖੇਤਰ ਆਉਂਦਾ ਹੈ, ਠੀਕ ਹੈ, ਇਹ ਜਗ੍ਹਾ 'ਤੇ, ਤਾਂ ਜਿਹੜਾ ਇਹਨਾਂ ਦਾ ਹੇਠਾਂ ਵਾਲਾ ਇਹ ਵਾਲਾ ਖੇਤਰ ਹੋਏਗਾ ਇਸ ਨੂੰ ਆਪਾਂ ਕੰਢੀ ਖੇਤਰ ਕਹਾਂਗੇ, ਠੀਕ ਹੈ। ਇਹ ਆ ਗਿਆ ਕੰਢੀ ਖੇਤਰ। ਔਰ ਜਿਹੜਾ ਆਪਣੇ ਕੋਲ ਥਰਡ ਨੰਬਰ ਆਉਂਦਾ ਜਲਥਲ ਮੈਦਾਨ, ਤਾਂ ਜਲਥਲ ਮੈਦਾਨ ਜਿਹੜੇ ਨੇ ਉਹ ਆਪਣੇ ਕੋਲ ਇਸ ਤੋਂ ਉੱਪਰ ਵਾਲੀ ਸਾਈਡ ਆਉਂਦੇ ਨੇ, ਠੀਕ ਹੈ। ਇਹ ਸਾਰੇ ਮੈਦਾਨ ਨੂੰ ਆਪਾਂ ਜਲਥਲ ਮੈਦਾਨ ਕਹਿੰਦੇ ਹਾਂ, ਠੀਕ ਹੈ। ਔਰ ਜਿਹੜਾ ਆਪਣੇ ਕੋਲ ਹੇਠਲਾ ਹਿੱਸਾ ਬਣਦਾ, ਯਾਨੀ ਕਿ ਇਹ ਵਾਲਾ ਹਿੱਸਾ ਆਪਣੇ ਕੋਲ ਇਹ ਜਿਹੜਾ ਹਿੱਸਾ ਬਣਦਾ ਹੈ, ਠੀਕ ਹੈ, ਇਸ ਨੂੰ ਆਪਾਂ ਟਿੱਬਾ ਜਿਹੜਾ ਮੈਦਾਨ, ਟਿੱਬਾ ਜਿਹੜਾ ਮਤਲਬ ਮਤਲਬ ਕਿ ਰੇਤਲੀਆਂ ਰੇਤਲੀਆਂ ਜ਼ਮੀਨਾਂ। ਅਤੇ ਇਸ ਜਗ੍ਹਾ 'ਤੇ ਆਪਾਂ ਨੂੰ ਰੇਤਲੀਆਂ ਜ਼ਮੀਨਾਂ ਯਾਨੀ ਕਿ ਮੁਕਤਸਰ, ਬਠਿੰਡਾ, ਆਪਣੇ ਕੋਲੇ ਫਾਜ਼ਿਲਕਾ, ਠੀਕ ਹੈ, ਮਾਨਸਾ ਦੇ ਕੁਝ ਹਿੱਸੇ, ਅਤੇ ਇਹ ਆਪਾਂ ਨੂੰ ਜਿਹੜੇ ਹਿੱਸੇ ਨੇ ਇਹ ਰੇਤਲੇ ਟਿੱਬਿਆਂ ਵਾਲੇ ਹਿੱਸੇ ਮਿਲਦੇ ਹਨ, ਜਿੱਥੇ ਕਿ ਅੱਜ ਦੇ ਟਾਈਮ ਤਾਂ ਬਹੁਤ ਜ਼ਿਆਦਾ ਮਤਲਬ ਕਿ ਟਿੱਬਿਆਂ ਨੂੰ ਹਟਾ ਕੇ ਜ਼ਮੀਨਾਂ ਪੱਧਰ ਕਰ ਦਿੱਤੀਆਂ ਗਈਆਂ, ਬਟ ਜਿਹੜਾ ਇਹਨਾਂ ਨੂੰ ਵੰਡਿਆ ਗਿਆ ਇਸ ਹਿੱਸੇ ਦੇ ਵਿੱਚ ਆਉਂਦਾ ਕਿ ਇੱਥੇ ਜਿਹੜੀਆਂ ਜ਼ਮੀਨਾਂ ਨੇ ਹਜੇ ਵੀ ਰੇਤੀਲੀਆਂ ਹਨ। ਤਾਂ ਅੱਜ ਦੀ ਕਲਾਸ ਲਈ ਬਸ ਇੰਨਾ ਹੀ। ਔਰ ਅਗਰ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਇਹ ਇਨਫੋਰਮੇਸ਼ਨ ਜਿਹੜੀ ਹੈਗੀ ਉਹਨਾਂ ਤੱਕ ਵੀ ਪਹੁੰਚ ਸਕੇ। ਔਰ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਆਪਣਾ ਅਗਲਾ ਟੌਪਿਕ ਜਿਹੜਾ ਹੈ ਉਸ ਨੂੰ ਕੰਪਲੀਟ ਕਰਾਂਗੇ, ਠੀਕ ਹੈ। ਤਾਂ ਬਣੇ ਰਹਿਣਾ ਕੱਲ੍ਹ ਦੀ ਕਲਾਸ ਦੇ ਵਿੱਚ ਵੀ ਜ਼ਰੂਰ। ਔਰ ਅੱਜ ਦੀ ਕਲਾਸ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਠੀਕ ਹੈ। Thanks for watching. ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਗਰ ਤੁਸੀਂ ਅਜੇ ਤੱਕ ਨਹੀਂ ਕਰ ਰੱਖਿਆ ਹੈ।